ਸਮਾਜ ਵਿੱਚ ਸਾਡੇ ਆਲੇ ਦੁਆਲੇ ਹਰ ਤਰ੍ਹਾਂ ਦੇ ਲੋਕ ਹੁੰਦੇ ਨੇ। ਕੁਝ ਜੋ ਸਾਨੂੰ ਪਿਆਰ ਕਰਦੇ ਨੇ ਤੇ ਸਹੀ ਸਲਾਹ ਦਿੰਦੇ ਨੇ, ਜਦਕਿ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਜਿਨ੍ਹਾਂ ਦਾ ਹਰ ਕੰਮ ਵਿੱਚ ਨੁਕਸ ਕੱਢਣਾ ਤੇ ਸਾਨੂੰ ਹਰ ਗੱਲ ਵਿੱਚ ਜ਼ਲੀਲ ਕਰਨਾ ਤੇ ਨੀਚਾ ਦਿਖਾਉਣਾ ਹੁੰਦਾ ਹੈ। ਕਈ ਵਾਰ ਅਜਿਹੇ ਲੋਕਾਂ ਦਾ ਸਾਹਮਣਾ ਕਰਨਾ ਕਾਫੀ ਮੁਸ਼ਕਲ ਹੋ ਜਾਂਦਾ ਹੈ, ਕਿਉਂਕਿ ਸਾਨੂੰ ਉਹ ਤਰੀਕਾ ਹੀ ਨਹੀਂ ਪਤਾ ਹੁੰਦਾ ਕਿ ਕਿਸ ਤਰ੍ਹਾਂ ਅਜਿਹੇ ਲੋਕਾਂ ਦਾ ਸਾਹਮਣਾ ਕੀਤਾ ਜਾਵੇ ਤਾਂ ਜੋ ਉਹਨਾਂ ਨਾਲ ਸਾਡੇ ਰਿਸ਼ਤੇ ਵੀ ਨਾ ਖਰਾਬ ਹੋਣ ਤੇ ਉਹਨਾਂ ਨੂੰ ਉਹਨਾਂ ਦੀ ਇਸ ਆਦਤ ਦਾ ਚੰਗਾ ਜਵਾਬ ਵੀ ਮਿਲ ਜਾਵੇ। ਜਿਹੜੇ ਕੁਝ ਜ਼ਿਆਦਾ ਹੀ ਮਾੜੀ ਸੋਚ ਵਾਲੇ ਵਿਅਕਤੀ ਹੁੰਦੇ ਨੇ, ਉਹ ਕਮੀਆਂ ਨੂੰ ਦੇਖਣ ਤੇ ਸੁਧਾਰਨ ਦੀ ਜਗ੍ਹਾ ਸਿਰਫ ਤੇ ਸਿਰਫ ਦੂਜਿਆਂ ਦੇ ਆਤਮ ਵਿਸ਼ਵਾਸ ਤੇ ਵਾਰ ਕਰਦੇ ਨੇ ਤਾਂ ਕਿ ਸਾਹਮਣੇ ਵਾਲਾ ਵਿਅਕਤੀ ਪ੍ਰਭਾਵਿਤ ਹੋ ਜਾਵੇ ਤੇ ਜੀਵਨ ਵਿੱਚ ਕਦੇ ਵੀ ਸਫਲਤਾ ਪ੍ਰਾਪਤ ਨਾ ਕਰ ਪਾਵੇ। ਅਜਿਹੇ ਲੋਕਾਂ ਤੋਂ ਹਮੇਸ਼ਾ ਸੁਚੇਤ ਰਹਿਣ ਦੀ ਲੋੜ ਹੁੰਦੀ ਹੈ, ਕਿਉਂਕਿ ਉਹ ਸਿਰਫ ਆਪਣੀਆਂ ਇੱਛਾਵਾਂ ਦੀ ਪੂਰਤੀ ਲਈ ਅਜਿਹਾ ਵਿਵਹਾਰ ਕਰਦੇ ਨੇ। ਆਓ ਇੱਕ ਬੁੱਧ ਸੰਨਿਆਸੀ ਤੇ ਉਹਨਾਂ ਦੇ ਚੇਲੇ ਦੀ ਇਹ ਕਹਾਣੀ ਸੁਣੀਏ ਕਿ ਜੇਕਰ ਕੋਈ ਵਿਅਕਤੀ ਤੁਹਾਡੀ ਬੇਇੱਜ਼ਤੀ ਕਰ ਰਿਹਾ ਹੈ, ਤੁਹਾਨੂੰ ਨੀਚਾ ਦਿਖਾ ਰਿਹਾ ਹੈ, ਤਾਂ ਉਸ ਨਾਲ ਕਿਵੇਂ ਪੇਸ਼ ਹੋਣਾ ਚਾਹੀਦਾ ਹੈ। ਇਸ ਤੋਂ ਪਹਿਲਾਂ ਕਿ ਤੁਸੀਂ ਇਸ ਕਹਾਣੀ ਵਿੱਚ ਗੁਆਚ ਜਾਵੋ, Punjabi Alfaaz ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਇੱਕ ਸਮੇਂ ਦੀ ਗੱਲ ਹੈ, ਬੁੱਧ ਸੰਨਿਆਸੀ ਦੇ ਆਸ਼ਰਮ ਵਿੱਚ ਉਹਨਾਂ ਦੇ ਦੋ ਬਹੁਤ ਹੀ ਅਜੀਬ ਚੇਲੇ ਰਹਿੰਦੇ ਸੀ। ਅਸਲ ਵਿੱਚ ਉਹ ਦੋਵੇਂ ਅਜੀਬ ਇਸ ਲਈ ਸੀ ਕਿਉਂਕਿ ਉਹਨਾਂ ਦਾ ਸੁਭਾਅ ਬਿਲਕੁਲ ਹੀ ਵੱਖਰਾ ਸੀ। ਜਿੱਥੇ ਇੱਕ ਚੇਲੇ ਦਾ ਕੰਮ ਹਰ ਇੱਕ ਦੇ ਕੰਮ ਵਿੱਚ ਨੁਕਸ ਕੱਢਣਾ ਤੇ ਬਿਨਾਂ ਪੁੱਛੇ ਸਭ ਨੂੰ ਸਲਾਹ ਦੇਣਾ ਸੀ, ਉੱਥੇ ਹੀ ਦੂਜੇ ਚੇਲੇ ਦਾ ਸੁਭਾਅ ਕੁਝ ਅਜਿਹਾ ਸੀ ਕਿ ਜੇ ਕੋਈ ਉਸ ਨੂੰ ਕੁਝ ਕਹਿ ਦਿੰਦਾ ਤਾਂ ਉਹ ਜਵਾਬ ਨਹੀਂ ਦੇ ਪਾਉਂਦਾ ਸੀ ਤੇ ਘੰਟਿਆਂ ਬੱਧੀ ਇਸ ਬਾਰੇ ਸੋਚਦਾ ਰਹਿੰਦਾ ਸੀ। ਦੋਵਾਂ ਦੀ ਆਪਸ ਵਿੱਚ ਚੰਗੀ ਦੋਸਤੀ ਸੀ। ਬੁੱਧ ਸੰਨਿਆਸੀ ਆਪਣੇ ਇਹਨਾਂ ਦੋਨਾਂ ਚੇਲਿਆਂ ਦੇ ਸੁਭਾਅ ਤੋਂ ਚੰਗੀ ਤਰ੍ਹਾਂ ਜਾਣੂ ਸੀ। ਇੱਕ ਵਾਰ ਜਿਹੜੇ ਚੇਲੇ ਨੂੰ ਜਵਾਬ ਨਹੀਂ ਦੇਣਾ ਆਉਂਦਾ ਸੀ, ਉਹ ਬੁੱਧ ਸੰਨਿਆਸੀ ਕੋਲ ਆਇਆ। ਅਸਲ ਵਿੱਚ ਉਹ ਬਹੁਤ ਦੁਖੀ ਸੀ। ਜਦੋਂ ਬੁੱਧ ਸੰਨਿਆਸੀ ਨੇ ਉਸ ਤੋਂ ਉਸ ਦੀ ਸਮੱਸਿਆ ਦਾ ਕਾਰਨ ਪੁੱਛਿਆ ਤਾਂ ਉਸਨੇ ਦੱਸਿਆ ਕਿ ਉਸ ਦਾ ਆਪਣਾ ਦੋਸਤ ਹੀ ਹਮੇਸ਼ਾ ਉਸ ਨੂੰ ਜ਼ਲੀਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ। ਆਪਣੇ ਦੋਸਤ ਦੀ ਇਸ ਆਦਤ ਨੂੰ ਦੇਖ ਕੇ ਆਸ਼ਰਮ ਦੇ ਬਾਕੀ ਸਾਰੇ ਵੱਡੇ ਛੋਟੇ ਲੋਕ ਵੀ ਉਸ ਨੂੰ ਛੇੜਦੇ ਰਹਿੰਦੇ ਨੇ ਤੇ ਕੁਝ ਨਾ ਕੁਝ ਕਹਿੰਦੇ ਰਹਿੰਦੇ ਨੇ। ਪਰ ਦੁੱਖ ਦੀ ਗੱਲ ਇਹ ਹੈ ਕਿ ਉਹ ਕਦੇ ਵੀ ਇਹਨਾਂ ਸਾਰਿਆਂ ਦਾ ਜਵਾਬ ਨਹੀਂ ਦੇ ਪਾਉਂਦਾ, ਨਾ ਹੀ ਉਸ ਨੂੰ ਉਹ ਤਰੀਕਾ ਹੀ ਪਤਾ ਹੈ ਜਿਸ ਨਾਲ ਅਜਿਹੇ ਲੋਕਾਂ ਨਾਲ ਨਜਿੱਠਿਆ ਜਾਵੇ। ਆਪਣੇ ਚੇਲੇ ਦੀ ਇਹ ਗੱਲ ਸੁਣ ਕੇ ਬੁੱਧ ਸੰਨਿਆਸੀ ਨੇ ਮੁਸਕਰਾ ਕੇ ਕਿਹਾ, ਇਹ ਸਮੱਸਿਆ ਤਾਂ ਬਹੁਤ ਹੀ ਆਸਾਨ ਹੈ। ਇਹਨਾਂ ਸਮੱਸਿਆਵਾਂ ਦਾ ਸਾਹਮਣਾ ਤੁਸੀਂ ਖੁਦ ਕਰ ਸਕਦੇ ਹੋ।
ਪਰ ਇਸ ਦੇ ਲਈ ਤੁਹਾਨੂੰ ਆਪਣੀ ਅਕਲ ਦੀ ਵਰਤੋਂ ਕਰਨੀ ਪਵੇਗੀ। ਚੇਲੇ ਨੇ ਕਿਹਾ, ਹੁਣ ਤੁਸੀਂ ਹੀ ਮੈਨੂੰ ਦੱਸੋ, ਮੈਂ ਅਜਿਹੇ ਲੋਕਾਂ ਦਾ ਸਾਹਮਣਾ ਕਿਵੇਂ ਕਰਾਂ? ਬੁੱਧ ਸੰਨਿਆਸੀ ਨੇ ਕਿਹਾ, ਠੀਕ ਹੈ, ਮੈਂ ਤੈਨੂੰ ਹੱਲ ਦੱਸਦਾ। ਪਹਿਲਾ ਤੇ ਸਭ ਤੋਂ ਮੁੱਖ ਹੱਲ ਇਹ ਹੈ ਕਿ ਜੇਕਰ ਕੋਈ ਤੁਹਾਡੀ ਬੇਇੱਜ਼ਤੀ ਕਰਦਾ ਹੈ ਜਾਂ ਤੁਹਾਡੇ ਬਾਰੇ ਕੁਝ ਅਜਿਹਾ ਕਹਿੰਦਾ ਹੈ ਜੋ ਤੁਹਾਨੂੰ ਪਸੰਦ ਨਹੀਂ ਹੈ, ਤਾਂ ਕਦੇ ਵੀ ਆਪਣਾ ਬਚਾਅ ਨਾ ਕਰੋ। ਉਹਨਾਂ ਨੇ ਜੋ ਵੀ ਬੋਲਣਾ ਹੈ ਉਹ ਬੋਲਣ ਦਿਓ। ਤੁਹਾਨੂੰ ਕੋਈ ਲੋੜ ਨਹੀਂ ਹੈ ਉਹਨਾਂ ਨੂੰ ਇਹ ਸਮਝਾਉਣ ਦੀ ਕਿ ਆਖਰ ਤੁਹਾਡੇ ਨਾਲ ਇਹ ਸਮੱਸਿਆ ਕਿਉਂ ਹੈ। ਅਜਿਹਾ ਕਰਨ ਨਾਲ ਤੁਸੀਂ ਉਹਨਾਂ ਦੁਆਰਾ ਦੱਸੀਆਂ ਗਈਆਂ ਗੱਲਾਂ ਨੂੰ ਆਪਣੇ ਉੱਤੇ ਲੈ ਰਹੇ ਹੋ ਤੇ ਉਹਨਾਂ ਨੂੰ ਸਹੀ ਸਾਬਤ ਕਰ ਰਹੇ ਹੋ। ਅਜਿਹੀ ਸਥਿਤੀ ਵਿੱਚ ਆਪਣਾ ਬਚਾਅ ਕਦੇ ਵੀ ਨਹੀਂ ਕਰਨਾ ਚਾਹੀਦਾ। ਦੂਜਾ ਹੱਲ, ਜੇਕਰ ਕੋਈ ਤੁਹਾਡੇ ਬਾਰੇ ਕੁਝ ਬੁਰਾ ਬੋਲ ਰਿਹਾ ਹੈ ਜਾਂ ਤੁਹਾਨੂੰ ਜ਼ਲੀਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਤੁਰੰਤ ਹੀ ਉਸ 'ਤੇ ਹਮਲਾ ਕਰਨ ਵਿੱਚ ਨਾ ਪਾਓ। ਅਜਿਹਾ ਕਰਕੇ ਤੁਸੀਂ ਉਸ ਨੂੰ ਇੱਕ ਹੋਰ ਮੌਕਾ ਦੇ ਰਹੇ ਹੋ ਕਿ ਉਹ ਤੁਹਾਨੂੰ ਸਵਾਲ ਕਰਨ। ਅਚਾਨਕ ਉਹਨਾਂ ਦੀਆਂ ਗੱਲਾਂ ਦਾ ਜਵਾਬ ਦੇ ਦੇਣ ਨਾਲ ਤੁਸੀਂ ਉਹਨਾਂ ਦੀਆਂ ਨਜ਼ਰਾਂ ਵਿੱਚ ਆਪਣੇ ਆਪ ਨੂੰ ਕਮਜ਼ੋਰ ਸਾਬਤ ਕਰ ਰਹੇ ਹੋ। ਅਜਿਹਾ ਕਦੇ ਨਹੀਂ ਕਰਨਾ ਚਾਹੀਦਾ। ਤੀਜਾ ਹੱਲ, ਜੇਕਰ ਕੋਈ ਤੁਹਾਨੂੰ ਚੁਭਣ ਵਾਲੀ ਗੱਲ ਕਹਿ ਰਿਹਾ ਹੈ ਜਾਂ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਤੁਹਾਨੂੰ ਉਸ ਤੋਂ ਸਵਾਲ ਪੁੱਛਣਾ ਚਾਹੀਦਾ ਹੈ ਤੇ ਕਾਰਨ ਵੀ ਪੁੱਛਣਾ ਚਾਹੀਦਾ ਹੈ ਕਿ ਆਖਰ ਉਹ ਤੁਹਾਡੇ ਬਾਰੇ ਇਸ ਤਰ੍ਹਾਂ ਕਿਉਂ ਗੱਲ ਕਰ ਰਿਹਾ ਹੈ। ਅਜਿਹਾ ਕਰਨ ਨਾਲ ਜੇਕਰ ਉਹਨਾਂ ਦੀ ਨੀਅਤ ਗਲਤ ਹੋਵੇਗੀ ਤਾਂ ਉਹ ਆਪਣੇ ਆਪ ਸ਼ਾਂਤ ਹੋ ਜਾਣਗੇ, ਕਿਉਂਕਿ ਉਹਨਾਂ ਕੋਲ ਤੁਹਾਡੇ ਵੱਲੋਂ ਪੁੱਛੇ ਗਏ ਸਵਾਲਾਂ ਦਾ ਕੋਈ ਜਵਾਬ ਹੋਵੇਗਾ ਹੀ ਨਹੀਂ। ਤੇ ਜੇਕਰ ਉਸ ਵਿਅਕਤੀ ਨੇ ਤੁਹਾਨੂੰ ਕਾਰਨ ਦੱਸ ਦਿੱਤਾ ਹੈ ਕਿ ਉਹ ਤੁਹਾਡੇ ਬਾਰੇ ਗਲਤ ਗੱਲਾਂ ਕਿਉਂ ਕਹਿ ਰਹੇ ਨੇ, ਤਾਂ ਤੁਹਾਨੂੰ ਉਹਨਾਂ ਗੱਲਾਂ ਦਾ ਹੱਲ ਜ਼ਰੂਰ ਪੁੱਛਣਾ ਚਾਹੀਦਾ ਹੈ ਕਿ ਆਖਰ ਤੁਸੀਂ ਆਪਣੀਆਂ ਕਮੀਆਂ ਨੂੰ ਕਿਵੇਂ ਦੂਰ ਕਰ ਸਕਦੇ ਹੋ। ਜੇਕਰ ਉਹ ਸਹੀ ਇਰਾਦੇ ਨਾਲ ਤੁਹਾਡੀਆਂ ਕਮੀਆਂ ਬਾਰੇ ਦੱਸ ਰਹੇ ਨੇ, ਤਾਂ ਲਾਜ਼ਮੀ ਉਹਨਾਂ ਕੋਲ ਇਸ ਦਾ ਹੱਲ ਜ਼ਰੂਰ ਹੋਵੇਗਾ। ਉਦਾਹਰਨ ਲਈ, ਜੇਕਰ ਕਿਸੇ ਨੇ ਤੁਹਾਡੇ ਕਾਲੇ ਰੰਗ ਨੂੰ ਲੈ ਕੇ ਟੋਕ ਦਿੱਤਾ ਹੈ, ਤੁਹਾਡੀ ਆਲੋਚਨਾ ਕੀਤੀ ਹੈ, ਤਾਂ ਸਭ ਤੋਂ ਪਹਿਲਾਂ ਤੁਸੀਂ ਆਪਣਾ ਬਚਾਅ ਨਾ ਕੀਤੇ ਬਿਨਾਂ ਉਹਨਾਂ ਦੀ ਪੂਰੀ ਗੱਲ ਨੂੰ ਗੌਰ ਨਾਲ ਸੁਣੋ ਤੇ ਇਹ ਜਾਣੋ ਕਿ ਕਾਲੇ ਰੰਗ ਹੋਣ ਕਰਕੇ ਤੁਹਾਡੇ ਕੀ ਕੀ ਨੁਕਸਾਨ ਨੇ। ਅਚਾਨਕ ਉਹਨਾਂ 'ਤੇ ਹਮਲਾ ਨਾ ਕਰੋ, ਗਲਤ ਗੱਲਾਂ ਬਿਲਕੁਲ ਵੀ ਨਾ ਕਰੋ ਕਿ ਪਲਟ ਕੇ ਉਹਨਾਂ ਨੂੰ ਕਾਲਾ ਨਾ ਕਹਿਣ ਲੱਗ ਜਾਓ। ਸਗੋਂ ਉਹਨਾਂ ਤੋਂ ਕਾਰਨ ਪੁੱਛੋ। ਤੁਸੀਂ ਉਹਨਾਂ ਨੂੰ ਪੁੱਛੋ ਕਿ ਸੱਚਮੁੱਚ ਮੇਰਾ ਰੰਗ ਬਦਲਿਆ ਜਾ ਸਕਦਾ ਹੈ? ਜੇਕਰ ਹਾਂ ਤਾਂ ਕਿਵੇਂ? ਨਾਲ ਹੀ ਉਹਨਾਂ ਨੂੰ ਇਹ ਵੀ ਦੱਸੋ ਕਿ ਜ਼ਿੰਦਗੀ ਵਿੱਚ ਸਫਲਤਾ ਹਾਸਲ ਕਰਨ ਲਈ ਤੁਹਾਡਾ ਰੰਗ ਮਾਇਨੇ ਨਹੀਂ ਰੱਖਦਾ। ਜੇਕਰ ਕੋਈ ਚੀਜ਼ ਮਹੱਤਵ ਰੱਖਦੀ ਹੈ ਤਾਂ ਉਹ ਹੈ ਸਿਰਫ ਤੁਹਾਡੀ ਮਿਹਨਤ। ਇਸ ਤਰ੍ਹਾਂ ਉਹ ਵਿਅਕਤੀ ਆਪਣੇ ਆਪ ਹੀ ਚੁੱਪ ਹੋ ਜਾਵੇਗਾ।
ਕਈ ਵਾਰ ਲੋਕ ਬਿਨਾਂ ਵਜ੍ਹਾ ਦੂਜਿਆਂ ਨੂੰ ਉਹਨਾਂ ਦੀ ਸਰੀਰਕ ਦਿੱਖ ਜਾਂ ਹੋਰ ਚੀਜ਼ਾਂ ਬਾਰੇ ਤਾਅਨੇ ਮਾਰਦੇ ਰਹਿੰਦੇ ਨੇ। ਇਹ ਉਹਨਾਂ ਦੀ ਆਦਤ ਵਿੱਚ ਸ਼ਾਮਲ ਹੁੰਦਾ ਹੈ। ਆਪਣੀਆਂ ਕਮੀਆਂ ਦੇਖੇ ਬਿਨਾਂ ਵੀ ਉਹ ਦੂਜਿਆਂ ਨੂੰ ਉਹਨਾਂ ਦੀਆਂ ਕਮੀਆਂ ਦੱਸਣ ਲੱਗ ਜਾਂਦੇ ਨੇ। ਅਜਿਹੇ ਲੋਕ ਹਰ ਰੋਜ਼ ਬਹੁਤ ਸਾਰੇ ਲੋਕਾਂ ਨੂੰ ਡਿਪਰੈਸ਼ਨ ਵਿੱਚ ਪਾ ਦਿੰਦੇ ਨੇ। ਇਸ ਲਈ ਉਹਨਾਂ ਨੂੰ ਸ਼ਾਂਤ ਕਰਨਾ ਵੀ ਜ਼ਰੂਰੀ ਹੋ ਜਾਂਦਾ ਹੈ। ਹਾਲਾਂਕਿ ਤੁਹਾਡੀ ਪ੍ਰਤੀਕਿਰਿਆ ਲਈ ਹਾਲਾਤ ਵੀ ਜ਼ਿੰਮੇਵਾਰ ਹੁੰਦੇ ਨੇ। ਕਈ ਵਾਰ ਕੁਝ ਲੋਕ ਤੁਹਾਨੂੰ ਬੇਇੱਜ਼ਤ ਕਰਨ ਲਈ ਨਹੀਂ, ਬਲਕਿ ਤੁਹਾਡੀ ਭਲਾਈ ਦੇ ਲਈ ਤੁਹਾਨੂੰ ਜ਼ਰੂਰੀ ਗੱਲਾਂ ਦੱਸਦੇ ਨੇ। ਅਜਿਹੇ ਵਿੱਚ ਜੇਕਰ ਤੁਸੀਂ ਉਹਨਾਂ ਨੂੰ ਜਵਾਬ ਦਿੰਦੇ ਹੋ ਜਾਂ ਰੋਕਦੇ ਹੋ, ਤਾਂ ਫਿਰ ਤੁਹਾਡਾ ਹੀ ਨੁਕਸਾਨ ਹੈ। ਆਮ ਤੌਰ 'ਤੇ ਸਾਡੇ ਆਲੇ ਦੁਆਲੇ ਤਿੰਨ ਤਰ੍ਹਾਂ ਦੇ ਲੋਕ ਹੁੰਦੇ ਨੇ ਜੋ ਅਧਿਕਾਰ ਦੇ ਨਾਲ ਸਾਡੀਆਂ ਕਮੀਆਂ ਜਾਂ ਗਲਤੀਆਂ ਬਾਰੇ ਸਾਨੂੰ ਦੱਸ ਸਕਦੇ ਨੇ, ਤੇ ਸਾਨੂੰ ਇਹਨਾਂ ਤਿੰਨਾਂ ਤਰ੍ਹਾਂ ਦੇ ਲੋਕਾਂ ਨਾਲ ਵੱਖੋ ਵੱਖਰੇ ਤਰ੍ਹਾਂ ਦੇ ਹਾਲਾਤਾਂ ਅਨੁਸਾਰ ਪੇਸ਼ ਆਉਣਾ ਪੈਂਦਾ ਹੈ। ਪਹਿਲੇ ਉਹ ਲੋਕ ਜੋ ਉਮਰ ਤੇ ਤਜਰਬੇ ਦੋਹਾਂ ਪੱਖੋਂ ਸਾਡੇ ਤੋਂ ਵੱਡੇ ਹੁੰਦੇ ਨੇ, ਦੂਜੇ ਸਾਡੇ ਬਰਾਬਰ ਦੀ ਉਮਰ ਦੇ ਹੁੰਦੇ ਨੇ, ਸਾਡੇ ਹਾਣੀ ਹੁੰਦੇ ਨੇ, ਤੇ ਤੀਸਰੇ ਉਹ ਜਿਨ੍ਹਾਂ ਦੀ ਉਮਰ ਤੇ ਤਜਰਬਾ ਦੋਵੇਂ ਹੀ ਸਾਡੇ ਤੋਂ ਘੱਟ ਹੁੰਦੇ ਨੇ। ਇਸ ਤਰ੍ਹਾਂ ਸੋਚ ਸਮਝ ਕੇ ਹੀ ਪ੍ਰਤੀਕਿਰਿਆ ਕਰਨੀ ਚਾਹੀਦੀ ਹੈ। ਉਮਰ ਵਿੱਚ ਵੱਡਾ ਜਾਂ ਕੋਈ ਅਨੁਭਵੀ ਵਿਅਕਤੀ, ਜਿਵੇਂ ਕਿ ਸਾਡੇ ਮਾਤਾ-ਪਿਤਾ ਜਾਂ ਗੁਰੂ, ਜੇਕਰ ਸਾਨੂੰ ਕੋਈ ਸਲਾਹ ਦੇ ਰਹੇ ਨੇ ਤਾਂ ਸਾਨੂੰ ਕਦੇ ਵੀ ਇਹ ਨਹੀਂ ਸੋਚਣਾ ਚਾਹੀਦਾ ਕਿ ਉਹ ਸਾਨੂੰ ਨੀਚਾ ਦਿਖਾ ਰਹੇ ਨੇ। ਸਾਨੂੰ ਹਮੇਸ਼ਾ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਇਹ ਜਾਣਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਸ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਹੈ, ਕਿਉਂਕਿ ਉਹਨਾਂ ਦੇ ਇਰਾਦੇ ਸਾਡੇ ਪ੍ਰਤੀ ਕਦੇ ਵੀ ਗਲਤ ਨਹੀਂ ਹੋ ਸਕਦੇ। ਉਹ ਹਮੇਸ਼ਾ ਸਾਡੀ ਭਲਾਈ ਬਾਰੇ ਹੀ ਸੋਚਦੇ ਨੇ। ਜੇਕਰ ਤੁਹਾਡੀ ਉਮਰ ਦੇ ਹਾਣੀ ਕਿਸੇ ਗੱਲ ਨੂੰ ਲੈ ਕੇ ਤੁਹਾਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਪਹਿਲਾਂ ਉਹਨਾਂ ਦੀ ਗੱਲ ਨੂੰ ਧਿਆਨ ਨਾਲ ਸੁਣ ਲੈਣਾ ਚਾਹੀਦਾ ਹੈ ਤੇ ਫਿਰ ਇਸ ਬਾਰੇ ਸੋਚਣਾ ਚਾਹੀਦਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਇਸ ਕਮੀ ਵਿੱਚ ਸੁਧਾਰ ਕਰਕੇ ਤੁਹਾਡੀ ਭਲਾਈ ਹੋ ਸਕਦੀ ਹੈ, ਤਦ ਹੀ ਕੋਈ ਪ੍ਰਤੀਕਿਰਿਆ ਕਰਨੀ ਚਾਹੀਦੀ ਹੈ, ਨਹੀਂ ਤਾਂ ਉਹਨਾਂ ਦੀਆਂ ਗੱਲਾਂ ਨੂੰ ਬੇਕਾਰ ਸਮਝ ਕੇ ਉੱਥੇ ਹੀ ਭੁੱਲ ਜਾਣਾ ਚਾਹੀਦਾ ਹੈ। ਕਈ ਵਾਰ ਉਮਰ ਵਿੱਚ ਵੱਡੇ ਲੋਕ ਆਪਣਿਆਂ ਤੋਂ ਛੋਟਿਆਂ ਨੂੰ ਭੋਲੇ ਸਮਝਦੇ ਨੇ ਤੇ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਹੀ ਨਹੀਂ ਦਿੰਦੇ। ਇਹ ਕਦੇ ਨਹੀਂ ਸੋਚਣਾ ਚਾਹੀਦਾ ਕਿ ਜੋ ਸਾਡੇ ਤੋਂ ਉਮਰ ਵਿੱਚ ਛੋਟਾ ਹੈ ਉਹ ਹਮੇਸ਼ਾ ਗਲਤ ਗੱਲ ਹੀ ਬੋਲੇਗਾ। ਜੇਕਰ ਤੁਹਾਡੇ ਤੋਂ ਕੋਈ ਛੋਟਾ ਤੁਹਾਨੂੰ ਕੋਈ ਸਹੀ ਗੱਲ ਕਹਿ ਰਿਹਾ ਹੈ ਤਾਂ ਉਸ ਦੀ ਗੱਲ ਧਿਆਨ ਨਾਲ ਸੁਣਨੀ ਚਾਹੀਦੀ ਹੈ ਤੇ ਸੋਚਣਾ ਚਾਹੀਦਾ ਹੈ ਕਿ ਕੀ ਇਸ ਨਾਲ ਸਾਡੀ ਭਲਾਈ ਹੋ ਸਕਦੀ ਹੈ। ਜੇਕਰ ਹਾਂ, ਤਾਂ ਉਸੇ ਅਨੁਸਾਰ ਹੀ ਪ੍ਰਤੀਕਿਰਿਆ ਕਰਨੀ ਚਾਹੀਦੀ ਹੈ, ਤੇ ਜੇਕਰ ਨਹੀਂ ਤੇ ਸਗੋਂ ਉਹ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤਾਂ ਉਸ ਨੂੰ ਜਵਾਬ ਦੇ ਕੇ ਸ਼ਾਂਤ ਕਰਨਾ ਚਾਹੀਦਾ ਹੈ। ਫਿਰ ਉਸ ਚੇਲੇ ਨੇ ਬੁੱਧ ਸੰਨਿਆਸੀ ਨੂੰ ਪੁੱਛਿਆ ਕਿ ਜੇਕਰ ਕੋਈ ਗਲਤ ਇਰਾਦੇ ਨਾਲ ਹੀ ਸਾਨੂੰ ਜ਼ਲੀਲ ਕਰਨ ਦੀ ਕੋਸ਼ਿਸ਼ ਕਰੇ, ਨੀਚਾ ਦਿਖਾਉਣ ਦੀ ਕੋਸ਼ਿਸ਼ ਕਰੇ, ਤਾਂ ਫਿਰ ਸਾਡੀ ਪ੍ਰਤੀਕਿਰਿਆ ਕੀ ਹੋਣੀ ਚਾਹੀਦੀ ਹੈ?
ਤਾਂ ਸੰਨਿਆਸੀ ਨੇ ਦੱਸਿਆ ਕਿ ਕਿਸੇ ਵੀ ਬੁਰੀ ਨੀਅਤ ਵਾਲੇ ਵਿਅਕਤੀ ਨੂੰ ਚੁੱਪ ਕਰਾਉਣ ਲਈ 4 ਤਰੀਕਿਆਂ ਨਾਲ ਪੇਸ਼ ਆਇਆ ਜਾਂਦਾ ਹੈ। ਪਹਿਲਾ ਹੈ ਮਾਨਸਿਕ ਸੰਤੁਲਨ। ਸਭ ਤੋਂ ਪਹਿਲਾਂ ਤੁਹਾਨੂੰ ਆਪਣਾ ਮਾਨਸਿਕ ਸੰਤੁਲਨ ਕਾਬੂ ਵਿੱਚ ਰੱਖਣਾ ਚਾਹੀਦਾ ਹੈ। ਜੇਕਰ ਕੋਈ ਤੁਹਾਡੇ ਸਾਹਮਣੇ ਬਕਵਾਸ ਗੱਲਾਂ ਬੋਲ ਰਿਹਾ ਹੈ ਤੇ ਤੁਸੀਂ ਆਪਣਾ ਮਾਨਸਿਕ ਸੰਤੁਲਨ ਗੁਆ ਦਿੱਤਾ, ਧੀਰਜ ਨਹੀਂ ਰੱਖਿਆ, ਅਜਿਹੇ ਵਿੱਚ ਤੁਸੀਂ ਖੁਦ ਨੂੰ ਹੀ ਦੋਸ਼ੀ ਸਾਬਤ ਕਰ ਰਹੇ ਹੋ। ਇਸ ਲਈ ਸਭ ਤੋਂ ਪਹਿਲਾਂ ਦੂਜਿਆਂ ਦੁਆਰਾ ਕਹੀਆਂ ਗਈਆਂ ਮਾੜੀਆਂ ਗੱਲਾਂ ਉੱਤੇ ਆਪਣਾ ਮਾਨਸਿਕ ਸੰਤੁਲਨ ਕਾਬੂ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਉਸੇ ਸਮੇਂ ਧੀਰਜ ਰੱਖ ਲਿਆ ਤਾਂ ਯਕੀਨਨ ਸਮਾਂ ਆਉਣ 'ਤੇ ਤੁਸੀਂ ਉਸ ਵਿਅਕਤੀ ਨੂੰ ਬਿਲਕੁਲ ਸਹੀ ਜਵਾਬ ਦੇ ਸਕੋਗੇ ਤੇ ਤੁਸੀਂ ਜਵਾਬ ਵੀ ਇਸ ਤਰ੍ਹਾਂ ਦਿਓਗੇ ਕਿ ਦੁਬਾਰਾ ਉਹ ਵਿਅਕਤੀ ਤੁਹਾਨੂੰ ਕੁਝ ਨਹੀਂ ਕਹੇਗਾ। ਦੂਸਰਾ ਹੈ ਆਪਣੀ ਬੋਲੀ 'ਤੇ ਕਾਬੂ। ਜੇਕਰ ਕੋਈ ਤੁਹਾਨੂੰ ਨੀਚਾ ਦਿਖਾਉਣ ਵਾਲੀ ਗੱਲ ਕਰ ਰਿਹਾ ਹੈ ਤਾਂ ਤੁਹਾਨੂੰ ਧੀਰਜ ਨਾਲ ਉਸ ਦੀ ਗੱਲ ਸੁਣ ਲੈਣੀ ਚਾਹੀਦੀ ਹੈ ਤੇ ਆਪਣੀ ਬੋਲੀ 'ਤੇ ਕਾਬੂ ਰੱਖਣਾ ਚਾਹੀਦਾ ਹੈ। ਕਈ ਵਾਰ ਲੋਕ ਦੂਸਰਿਆਂ ਦੁਆਰਾ ਕਹੀਆਂ ਗਈਆਂ ਮਾੜੀਆਂ ਗੱਲਾਂ ਕਾਰਨ ਆਪਣੀ ਬੋਲੀ 'ਤੇ ਕਾਬੂ ਗੁਆ ਲੈਂਦੇ ਨੇ ਤੇ ਦੂਜੇ ਵਿਅਕਤੀ ਨੂੰ ਗਾਲਾਂ ਕੱਢਣ ਜਾਂ ਬੁਰਾ ਭਲਾ ਕਹਿਣ ਲੱਗ ਜਾਂਦੇ ਨੇ। ਅਜਿਹਾ ਕਦੇ ਨਹੀਂ ਕਰਨਾ ਚਾਹੀਦਾ। ਹਮੇਸ਼ਾ ਆਪਣੀ ਬੋਲੀ 'ਤੇ ਕਾਬੂ ਰੱਖਣਾ ਚਾਹੀਦਾ ਹੈ, ਕਿਉਂਕਿ ਅਜਿਹਾ ਕਰਨ ਨਾਲ ਤੁਹਾਡੇ 'ਤੇ ਕੋਈ ਦੋਸ਼ ਨਹੀਂ ਲੱਗੇਗਾ। ਕਿਤੇ ਨਾ ਕਿਤੇ ਦੂਜੇ ਵਿਅਕਤੀ ਨੂੰ ਮਹਿਸੂਸ ਹੋਵੇਗਾ ਕਿ ਇਹ ਤਾਂ ਮੈਨੂੰ ਕੁਝ ਨਹੀਂ ਕਹਿ ਰਿਹਾ, ਇਸ ਦੇ ਅੱਗੇ ਬੋਲਣਾ ਠੀਕ ਨਹੀਂ ਹੈ, ਇਸ ਨੂੰ ਕਿਸੇ ਗੱਲ ਨਾਲ ਕੋਈ ਫਰਕ ਹੀ ਨਹੀਂ ਪੈਂਦਾ। ਇਸ ਤਰ੍ਹਾਂ ਤੁਸੀਂ ਚੁੱਪ ਰਹਿ ਕੇ ਵੀ ਦੂਜੇ ਵਿਅਕਤੀ ਨੂੰ ਜ਼ਲੀਲ ਕਰ ਸਕਦੇ ਹੋ। ਤੀਸਰਾ ਹੈ ਉਪਲੰਭ। ਉਪਲੰਭ ਇੱਕ ਅਜਿਹਾ ਵਿਵਹਾਰ ਹੈ ਜੋ ਕਿ ਬੁੱਧੀਮਾਨ ਲੋਕਾਂ ਦੁਆਰਾ ਸਭ ਤੋਂ ਵੱਧ ਵਰਤਿਆ ਜਾਂਦਾ ਹੈ। ਜੇਕਰ ਕੋਈ ਤੁਹਾਡੀ ਬੇਇੱਜ਼ਤੀ ਕਰ ਰਿਹਾ ਹੈ ਤੇ ਤੁਹਾਡੇ ਬਾਰੇ ਬੁਰਾ ਭਲਾ ਬੋਲ ਕੇ ਤੁਹਾਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਇਸ ਦੇ ਲਈ ਦੋ ਤਰੀਕੇ ਨੇ। ਤੁਸੀਂ ਇਹਨਾਂ ਤਰੀਕਿਆਂ ਦੀ ਵਰਤੋਂ ਕਰਕੇ ਉਹਨਾਂ ਨੂੰ ਚੰਗਾ ਜਵਾਬ ਦੇ ਸਕਦੇ ਹੋ। ਪਹਿਲਾ, ਕਿ ਉਸ ਵਿਅਕਤੀ ਨੂੰ ਉੱਚਾ ਬਣਾ ਕੇ ਨੀਵਾਂ ਦਿਖਾਉਣਾ। ਕਿਸੇ ਵੀ ਇਨਸਾਨ ਨੂੰ ਉੱਚਾ ਬਣਾ ਕੇ ਨੀਵਾਂ ਦਿਖਾਉਣਾ ਬਹੁਤ ਆਸਾਨ ਹੈ। ਜੇਕਰ ਕੋਈ ਤੁਹਾਡੀ ਬੇਇੱਜ਼ਤੀ ਕਰ ਰਿਹਾ ਹੈ, ਤੁਹਾਡੀ ਸਰੀਰਕ ਦਿੱਖ ਬਾਰੇ ਬੁਰਾ ਭਲਾ ਕਹਿ ਰਿਹਾ ਹੈ ਜਾਂ ਇਹ ਕਹਿ ਰਿਹਾ ਹੈ ਕਿ ਤੁਹਾਡਾ ਕੱਦ ਬਹੁਤ ਛੋਟਾ ਹੈ, ਤਾਂ ਤੁਹਾਨੂੰ ਇਸ ਗੱਲ ਦਾ ਜਵਾਬ ਕੁਝ ਇਸ ਤਰ੍ਹਾਂ ਦੇਣਾ ਚਾਹੀਦਾ ਹੈ ਕਿ ਤੁਸੀਂ ਤੇ ਤੁਹਾਡੇ ਪਰਿਵਾਰ ਦੇ ਸਾਰੇ ਲੋਕ ਬਹੁਤ ਲੰਬੇ ਨੇ। ਯਕੀਨਨ ਉਹਨਾਂ ਨੂੰ ਤਾਂ ਜ਼ਿੰਦਗੀ ਦੇ ਕਿਸੇ ਵੀ ਖੇਤਰ ਵਿੱਚ ਸਖਤ ਮਿਹਨਤ ਕਰਨ ਦੀ ਲੋੜ ਹੀ ਨਹੀਂ ਹੈ, ਕਿਉਂਕਿ ਤੁਹਾਨੂੰ ਤਾਂ ਸਿਰਫ ਤੁਹਾਡੇ ਕੱਦ ਨੂੰ ਦੇਖ ਕੇ ਹੀ ਸਫਲਤਾ ਮਿਲ ਜਾਂਦੀ ਹੈ। ਇਹ ਸੁਣਦੇ ਹੀ ਉਹ ਵਿਅਕਤੀ ਆਪਣੇ ਅੰਦਰ ਹੀ ਅੰਦਰ ਸ਼ਾਂਤ ਹੋ ਜਾਵੇਗਾ ਤੇ ਦੁਬਾਰਾ ਕਿਸੇ ਨੂੰ ਕੁਝ ਨਹੀਂ ਕਹੇਗਾ। ਦੂਜਾ ਤਰੀਕਾ, ਕਿ ਉਸ ਵਿਅਕਤੀ ਨੂੰ ਨੀਵਾਂ ਬਣਾ ਕੇ ਉੱਚਾ ਦਿਖਾਉਣਾ। ਜੇ ਕਿਸੇ ਨੇ ਤੁਹਾਡੇ ਲੰਬੇ ਕੱਦ ਬਾਰੇ ਕੁਝ ਕਹਿ ਦਿੱਤਾ ਤਾਂ ਤੁਸੀਂ ਇਸ ਤਰ੍ਹਾਂ ਜਵਾਬ ਦੇ ਸਕਦੇ ਹੋ ਕਿ ਤੁਹਾਡਾ ਵਿਵਹਾਰ ਬਹੁਤ ਚੰਗਾ ਲੱਗਦਾ ਹੈ, ਤੁਸੀਂ ਇਸ ਸੰਸਾਰ ਵਿੱਚ ਸਭ ਨੂੰ ਆਪਣਾ ਪਰਿਵਾਰ ਸਮਝਦੇ ਹੋ, ਕਿਸ ਦੀ ਲੰਬਾਈ ਕਿੰਨੀ ਹੈ, ਕਿਸ ਦਾ ਰੰਗ ਕਿਵੇਂ ਦਾ ਹੈ, ਇਸ ਗੱਲ ਦਾ ਤੁਸੀਂ ਪੂਰਾ ਧਿਆਨ ਰੱਖਦੇ ਹੋ। ਸੱਚਿਓ ਤੁਸੀਂ ਤਾਂ ਬਹੁਤ ਪਾਰਖੂ ਨਜ਼ਰ ਵਾਲੇ ਹੋ। ਪਰ ਜੇ ਤੁਸੀਂ ਦੂਜਿਆਂ ਵੱਲ ਧਿਆਨ ਦੇਣ ਦੀ ਬਜਾਏ ਆਪਣੇ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਹੁੰਦਾ, ਤਾਂ ਤੁਸੀਂ ਯਕੀਨਨ ਦੁਨੀਆ ਦੇ ਸਭ ਤੋਂ ਵੱਧ ਗਿਆਨਵਾਨ ਵਿਅਕਤੀ ਬਣ ਜਾਂਦੇ। ਇਹ ਸੁਣ ਕੇ ਉਹ ਵਿਅਕਤੀ ਨਿਸ਼ਚਿਤ ਤੌਰ ਤੇ ਸ਼ਰਮਿੰਦਾ ਮਹਿਸੂਸ ਕਰੇਗਾ ਤੇ ਤੁਹਾਨੂੰ ਕਦੇ ਵੀ ਦੁਬਾਰਾ ਕੁਝ ਨਹੀਂ ਕਹੇਗਾ। ਚੌਥੀ ਕਿਸਮ ਦੇ ਵਿਵਹਾਰ ਨੂੰ ਅਸੀਂ ਵਿਰੋਧੀ ਰੋਕਥਾਮ ਵਜੋਂ ਜਾਣਦੇ ਹਾਂ। ਇਸ ਦਾ ਮਤਲਬ ਹੈ ਕਿ ਸਾਹਮਣੇ ਵਾਲੇ ਵਿਅਕਤੀ ਨੇ ਜੋ ਵੀ ਹੱਲ ਤੁਹਾਡੀਆਂ ਕਮੀਆਂ ਨੂੰ ਸੁਧਾਰਨ ਲਈ ਦੱਸਿਆ ਹੈ, ਤੁਸੀਂ ਉਸੇ ਗੱਲ ਨੂੰ ਕੱਟ ਕੇ ਜਵਾਬ ਦੇਣਾ ਹੈ। ਮੰਨ ਲਓ ਜੇਕਰ ਕੋਈ ਤੁਹਾਨੂੰ ਤੁਹਾਡੀ ਲੰਬਾਈ ਵਧਾਉਣ ਦੇ ਤਰੀਕੇ ਦੱਸੇ, ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ, ਝੂਟਣ ਆਦਿ ਵਰਗੇ ਤਰੀਕੇ ਦੱਸੇ, ਤਾਂ ਤੁਹਾਨੂੰ ਇਸ ਦਾ ਜਵਾਬ ਕੁਝ ਇਸ ਤਰ੍ਹਾਂ ਦੇਣਾ ਹੈ ਕਿ ਜੇਕਰ ਤੁਸੀਂ ਥੋੜ੍ਹਾ ਜਿਹਾ ਹੋਰ ਝੂਟ ਲਏ ਹੁੰਦੇ ਤਾਂ ਯਕੀਨਨ ਤੁਹਾਡਾ ਕੱਦ ਹੋਰ ਵੀ ਵੱਧ ਜਾਣਾ ਸੀ ਤੇ ਤੁਸੀਂ ਦੁਨੀਆ ਦੇ ਸਭ ਤੋਂ ਲੰਬੇ ਵਿਅਕਤੀ ਬਣ ਜਾਂਦੇ। ਇਸ ਤਰ੍ਹਾਂ ਦਾ ਜਵਾਬ ਸੁਣ ਕੇ ਉਸ ਵਿਅਕਤੀ ਨੂੰ ਇਹ ਅਹਿਸਾਸ ਹੋ ਜਾਵੇਗਾ ਕਿ ਜੇਕਰ ਅਸੀਂ ਇਸ ਨੂੰ ਕਿਸੇ ਗੱਲ ਨੂੰ ਲੈ ਕੇ ਕੁਝ ਵੀ ਕਿਹਾ ਤਾਂ ਇਹ ਬਰਦਾਸ਼ਤ ਨਹੀਂ ਕਰੇਗਾ ਤੇ ਸਾਡੀ ਬੇਇੱਜ਼ਤੀ ਕਰ ਦੇਵੇਗਾ। ਇਸ ਲਈ ਉਹ ਦੁਬਾਰਾ ਕੁਝ ਵੀ ਕਹਿਣ ਦੀ ਹਿੰਮਤ ਨਹੀਂ ਕਰਨਗੇ। ਇਸ ਤਰ੍ਹਾਂ ਬੁੱਧ ਸੰਨਿਆਸੀ ਨੇ ਆਪਣੇ ਚੇਲੇ ਨੂੰ ਨੀਚਾ ਦਿਖਾਉਣ ਵਾਲੇ ਲੋਕਾਂ ਤੋਂ ਸਾਵਧਾਨ ਰਹਿਣ ਤੇ ਉਹਨਾਂ ਨਾਲ ਪੇਸ਼ ਆਉਣ ਦੇ ਚੰਗੇ ਤਰੀਕੇ ਦੱਸੇ। ਬੁੱਧ ਸੰਨਿਆਸੀ ਦੇ ਬਚਨ ਸੁਣਨ ਤੋਂ ਬਾਅਦ ਚੇਲੇ ਨੂੰ ਆਪਣੇ ਆਪ ਵਿੱਚ ਭਰੋਸਾ ਮਹਿਸੂਸ ਹੋਇਆ। ਉਸਨੇ ਬੁੱਧ ਸੰਨਿਆਸੀ ਨਾਲ ਵਾਅਦਾ ਕੀਤਾ ਕਿ ਉਹ ਅਜਿਹੇ ਤਰੀਕੇ ਜ਼ਰੂਰ ਅਪਣਾਏਗਾ ਤੇ ਦੂਜਿਆਂ ਨੂੰ ਕਦੇ ਵੀ ਆਪਣਾ ਅਪਮਾਨ ਨਹੀਂ ਕਰਨ ਦੇਵੇਗਾ। ਸੋ ਦੋਸਤੋ, ਉਮੀਦ ਹੈ ਕਿ ਤੁਹਾਨੂੰ ਇਹ ਗਿਆਨਮਈ ਕਹਾਣੀ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਚਾਹਣ ਵਾਲਿਆਂ ਨਾਲ ਇਸ ਨੂੰ ਸਾਂਝਾ ਜ਼ਰੂਰ ਕਰੋ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਸ਼ੁਕਰੀਆ।